ਕਵ ਵੱਡਾ ਫੈਸਲਾ ਜੁੜਾ ਸਾਹਮਣੇ ਆਇਆ ਜ ਜਹਾ ਅਮਰੀਕਾ ਹੁਣ H1B ਵੀਜ਼ਾ ਲਈ 1 ਲੱਖ ਡਾਲਰ ਯਾਨੀ ਕਿ ਲਗਭਗ 88 ਲੱਖ ਰੁਪਏ ਦੀ ਅਰਜ਼ੀ ਫੀਸ ਲਵੇਗਾ ਤੇ ਰਾਸ਼ਟਰਪਤੀ ਡੋਨਾਲਡ 트ੰਪ ਨੇ ਸ਼ਨੀਵਾਰ ਨੂੰ ਵਾਈਟ ਹਾਊਸ ਦੇ ਓਵਲ ਦਫ਼ਤਰ ਵਿੱਚ ਇਸ ਘੋਸ਼ਣਾ ਪੱਤਰ ਤੇ ਦਸਤਖਤ ਕੀਤੇ ਤੇ ਇਸ ਬਦਲਾਅ ਦੇ ਨਾਲ ਕੰਪਨੀਆਂ ਹੁਣ ਸਿਰਫ ਉਹਨਾਂ ਕਰਮਚਾਰੀਆਂ ਨੂੰ ਹੀ ਅਮਰੀਕਾ ਬੁਲਾ ਸਕਣਗੀਆਂ ਜਿਨ੍ਹਾਂ ਕੋਲ ਸਭ ਤੋਂ ਵਧੀਆ ਹੁਨਰ ਹਨ ਤੇ ਇਸ ਦਾ ਮਤਲਬ ਹੈ ਕਿ ਸਿਰਫ ਉਹ ਹੀ ਲੋਕ ਅਮਰੀਕਾ ਦੀ ਯਾਤਰਾ ਕਰ ਸਕਣਗੇ ਜਿਨ੍ਹਾਂ ਕੋਲ ਅਸਧਾਰਨ ਅਤੇ ਉੱਚ ਪੱਧਰੀ ਹੁਨਰ ਹਨ ਤੇ ਹੁਣ ਤੱਕ H1B ਵੀਜ਼ਾ ਲਈ ਅਰਜ਼ੀ ਫੀਸ 1 ਤੋਂ 6 ਲੱਖ ਸੀ ਤੇ ਪਿਛਲੇ ਸਾਲ ਭਾਰਤ H1B ਵੀਜ਼ਾ ਦਾ ਸਭ ਤੋਂ ਵੱਡਾ ਲਾਭਪਾਤਰੀ ਸੀ ਜੋ ਕਿ ਪ੍ਰਭਾਵਿਤ ਵੀਜ਼ਾ ਦਾ 71% ਸੀ ਤੇ ਚੀਨ 11.7% ਦੇ ਨਾਲ ਦੂਜੇ ਸਥਾਨ ਤੇ ਸੀ ਭਾਰਤ ਆਈਟੀ ਤਕਨੀਕੀ ਕੰਪਨੀਆਂ ਹਰ ਸਾਲ ਹਜ਼ਾਰਾਂ ਕਰਮਚਾਰੀਆਂ ਨੂੰ H1B ਵੀਜ਼ਾ ਕੰਟਰੈਕਟ ਤੇ ਅਮਰੀਕਾ ਪੇਚਦੀਆਂ ਹਨ ਹਾਲਾਂਕਿ ਇੰਨੀਆਂ ਉੱਚੀਆਂ ਕੀਮਤਾਂ ਤੇ ਲੋਕਾਂ ਨੂੰ ਅਮਰੀਕਾ ਪੇਚਣਾ ਹੁਣ ਕੰਪਨੀਆਂ ਲਈ ਘਟਰਾਬਦਕ ਹੋਵੇਗਾ ਜਿਵੇਂ ਹਾ ਵਾਈਟ ਹਾਊਸ ਦੇ ਸਟਾਫ ਕੁਦਰ ਵਿਲ ਸਟਾਰਕ ਦੇ ਕਿਹਾ ਕਿ ਇਹ ਕਦਮ H1B ਵੀਜ਼ਾ ਲੈ ਵਰਤੋਂ ਨੂੰ ਰੋਕਣ ਦੇ ਲਈ ਜਿਹੜਾ ਕਿ ਚੁੱਕਿਆ ਜਾ ਰਿਹਾ ਤਾਂ ਕਾਫੀ ਜਿਹੜੀ ਦੁਰਵਰਤੋਂ ਹੋ ਰਹੀ ਸੀ ਤਾਂ ਉਸ ਨੂੰ ਜਿਹੜਾ ਕਿ ਰੋਕਣ ਦੇ ਲਈ ਇਹ ਕਦਮ ਜਿਹੜਾ ਕਿ ਚੁੱਕਿਆ ਗਿਆ ਉਹਨਾਂ ਨੇ ਕਿਹਾ ਇਸ ਦਾ ਉਦੇਸ਼ ਉਹਨਾਂ ਉੱਚ ਹੁਨਰਮੰਦ ਕਾਮਿਆਂ ਨੂੰ ਅਮਰੀਕਾ ਆਉਣ ਦੀ ਇਜਾਜ਼ਤ ਦੇਣਾ ਹੈ ਤਾਂ ਜੋ ਉਹਨਾਂ ਖੇਤਰਾ ਵਿੱਚ ਕੰਮ ਕਰਦੇ ਹਨ ਜਿੱਥੇ ਅਮਰੀਕੀ ਨਹੀਂ ਕਰਦੇ ਤਾਂ ਇਸ ਐਲਾਨ ਦੇ ਨਾਲ H1B ਬਿਨੇ ਕਾਰਾ ਨੂੰ ਸਪான்ਸਰ ਕਰਨ ਦੇ ਲਈ ਕੰਪਨੀਆਂ ਵੱਲੋਂ ਅਦਾ ਕੀਤੀ ਜਾਣ ਵਾਲੀ ਫੀਸ 1 ਲੱਖ ਡਾਲਰ ਹੋ ਜਾਵੇਗੀ ਤੇ ਇਹ ਯਕੀਨੀ ਬਣਾਏਗਾ ਕਿ ਜਿਨ੍ਹਾਂ ਲੋਕਾਂ ਨੂੰ ਉਹ ਲਿਆ ਰਹੇ ਹਨ ਉਹ ਸੱਚਮੁੱਚ ਬਹੁਤ ਹੁਨਰਮੰਦ ਹਨ ਤੇ ਉਹਨਾਂ ਦੀ ਥਾਂ ਅਮਰੀਕੀ ਕਾਮੇ ਨਹੀਂ ਲੈ ਸਕਦੇ ਤਾਂ ਹੁਣ ਅਮਰੀਕਾ ਜਾਣਾ ਸੌਖਾ ਨਹੀਂ ਰਿਹਾ 트ੰਪ ਦਾ ਪ੍ਰਵਾਸੀਆਂ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ ਦੱਸਦੀ ਹੈ H1B ਵੀਜ਼ਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਜੁੜਾ ਸਾਹਮਣੇ ਆਇਆ ਜਿਹਾ ਅਮਰੀਕਾ ਹੁਣ H1B ਵੀਜ਼ਾ ਲਈ 1 ਲੱਖ ਡਾਲਰ ਯਾਨੀ ਕਿ ਲਗਭਗ 88 ਲੱਖ ਰੁਪਏ ਦੀ ਅਰਜ਼ੀ ਫੀਸ ਲਵੇਗਾ ਤੇ ਰਾਸ਼ਟਰਪਤੀ ਡੋਨਾਲਡ 트ੰਪ ਨੇ ਸ਼ਨੀਵਾਰ ਨੂੰ ਵਾਈਟ ਹਾਊਸ ਦੇ ਓਵਲ ਦਫ਼ਤਰ ਵਿੱਚ ਇਸ ਘੋਸ਼ਣਾ ਪੱਤਰ ਤੇ ਦਸਤਖਤ ਕੀਤੇ ਤੇ ਇਸ ਬਦਲਾਅ ਦੇ ਨਾਲ ਕੰਪਨੀਆਂ ਹੁਣ ਸਿਰਫ ਉਹਨਾਂ ਕਰਮਚਾਰੀਆਂ ਨੂੰ ਹੀ ਅਮਰੀਕਾ ਬੁਲਾ ਸਕਣਗੀਆਂ ਜਿਨ੍ਹਾਂ ਕੋਲ ਸਭ ਤੋਂ ਵਧੀਆ ਹੁਨਰ ਹਨ ਤੇ ਇਸ ਦਾ ਮਤਲਬ ਹੈ ਕਿ ਸਿਰਫ ਉਹ ਹੀ ਲੋਕ ਅਮਰੀਕਾ ਦੀ ਯਾਤਰਾ ਕਰ ਸਕਣਗੇ ਜਿਨ੍ਹਾਂ ਕੋਲ ਅਸਧਾਰਨ ਅਤੇ ਉੱਚ ਪੱਧਰੀ ਹੁਨਰ ਹਨ ਇਹ ਹੁਣ ਤੱਕ H1B ਵੀਜ਼ਾ ਲਈ ਅਰਜ਼ੀ ਫੀਸ 1 ਤੋਂ 6 ਲੱਖ ਸੀ ਤੇ ਪਿਛਲੇ ਸਾਲ ਭਾਰਤ H1B ਵੀਜ਼ਾ ਦਾ ਸਭ ਤੋਂ ਵੱਡਾ ਲਾਭਪਾਤਰੀ ਸੀ ਜੋ ਕਿ ਪ੍ਰਬੰਨਿਤ ਵੀਜ਼ਾ ਦਾ 71% ਸੀ ਤੇ ਚੀਨ 11.7% ਦੇ ਨਾਲ ਦੂਜੇ ਸਥਾਨ ਤੇ ਸੀ ਭਾਰਤ ਆਈਟੀ ਤਕਨੀਕੀ ਕੰਪਨੀਆਂ ਹਰ ਸਾਲ ਹਜ਼ਾਰਾਂ ਕਰਮਚਾਰੀਆਂ ਨੂੰ H1B ਵੀਜ਼ਾ ਕੰਟਰੈਕਟ ਤੇ ਅਮਰੀਕਾ ਪੇਚਦਿਆ ਹਨ ਹਾਲਾਂਕਿ ਇੰਨੀਆਂ ਉੱਚੀਆਂ ਫੀਸਾਂ ਤੇ ਲੋਕਾਂ ਨੂੰ ਅਮਰੀਕਾ ਪੇਚਣਾ ਹੁਣ ਕੰਪਨੀਆਂ ਲਈ ਘਾਟਾ ਦਾ ਕਾਰਨ ਹੋਵੇਗਾ ਜਿਹਾ ਵਾਈਟ ਹਾਊਸ ਦੇ ਸਟਾਫ ਕਤਰ ਵਿਲ ਸ਼ਾਰਪ ਦੇ ਕਿਹਾ ਕਿ ਇਹ ਕਦਮ H1B ਵੀਜ਼ਾ ਲੇਬਰ ਤੋਤ ਨੂੰ ਰੋਕਣ ਦੇ ਲਈ ਜਿਹੜਾ ਕਿ ਚੁੱਕਿਆ ਜਾ ਰਿਹਾ ਤਾਂ ਕਾਫੀ ਜਿਹੜੀ ਦੁਰਵਰਤੋਂ ਹੋ ਰਹੀ ਸੀ ਤਾਂ ਉਸ ਨੂੰ ਜਿਹੜਾ ਕਿ ਰੋਕਣ ਦੇ ਲਈ ਇਹ ਕਦਮ ਜਿਹੜਾ ਕਿ ਚੁੱਕਿਆ ਗਿਆ ਉਹਨਾਂ ਨੇ ਕਿਹਾ ਇਸ ਦਾ ਉਦੇਸ਼ ਉਹਨਾਂ ਉੱਚ ਹੁਨਰਮੰਦ ਕਾਮਿਆਂ ਨੂੰ ਅਮਰੀਕਾ ਆਉਣ ਦੀ ਇਜਾਜ਼ਤ ਦੇਣਾ ਹੈ ਤਾਂ ਜੋ ਉਹਨਾਂ ਖੇਤਰਾ ਵਿੱਚ ਕੰਮ ਕਰਦੇ ਹਨ ਜਿੱਥੇ ਅਮਰੀਕੀ ਨਹੀਂ ਕਰਦੇ ਤਾਂ ਇਸ ਐਲਾਨ ਦੇ ਨਾਲ H1B ਬਿਨੇਕਰਾਂ ਨੂੰ ਸਪੌਂਸਰ ਕਰਨ ਦੇ ਲਈ ਕੰਪਨੀਆਂ ਵੱਲੋਂ ਅਦਾ ਕੀਤੀ ਜਾਣ ਵਾਲੀ फीस 1 ਲੱਖ ਡਾਲਰ ਹੋ ਜਾਵੇਗੀ ਤੇ ਇਹ ਯਕੀਨੀ ਬਣਾਏਗਾ ਕਿ ਜੁਨਾ ਲੋਕਾਂ ਨੂੰ ਉਹ ਲਿਆ ਰਹੇ ਹਨ ਉਹ ਸੱਚਮੁੱਚ ਬਹੁਤ ਹੁਨਰਮੰਦ ਹਨ ਤੇ ਉਹਨਾਂ ਦੀ ਥਾਂ ਅਮਰੀਕੀ ਕੰਮ ਨਹੀਂ ਲੈ ਸਕਦੇ ਤਾਂ ਹੁਣ ਅਮਰੀਕਾ ਜਾਣਾ ਸੌਖਾ ਨਹੀਂ ਰਿਹਾ 트럼ਪ ਦਾ ਪ੍ਰਵਾਸੀਆਂ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ ਦੱਸਦੀ ਐ H1B ਵੀਜ਼ਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਜੁੜਾ ਸਾਹਮਣੇ ਆਇਆ ਜਿਹਾ ਅਮਰੀਕਾ ਹੁਣ H1B ਵੀਜ਼ਾ ਲਈ 1 ਲੱਖ ਡਾਲਰ ਯਾਨੀ ਕਿ ਲਗਭਗ 88 ਲੱਖ ਰੁਪਏ ਦੀ ਅਰਜ਼ੀ ਫੀਸ ਲਵੇਗਾ ਤੇ ਰਾਸ਼ਟਰਪਤੀ ਡੋਨਾਲਡ 트럼ਪ ਨੇ ਸ਼ਨੀਵਾਰ ਨੂੰ ਵਾਈਟ ਹਾਊਸ ਦੇ ਓਵਲ ਦਫ਼ਤਰ ਵਿੱਚ ਇਸ ਘੋਸ਼ਣਾ ਪੱਤਰ ਤੇ ਦਸਤਖਤ ਕੀਤੇ ਤੇ ਇਸ ਬਦਲਾਅ ਦੇ ਨਾਲ ਕੰਪਨੀਆਂ ਹੁਣ ਸਿਰਫ ਉਹਨਾਂ ਕਰਮਚਾਰੀਆਂ ਨੂੰ ਹੀ ਅਮਰੀਕਾ ਬੁਲਾ ਸਕਣਗੀਆਂ ਜਿਨ੍ਹਾਂ ਕੋਲ ਸਭ ਤੋਂ ਵਧੀਆ ਹੁਨਰ ਹਨ ਤੇ ਇਸ ਦਾ ਮਤਲਬ ਹੈ ਕਿ ਸਿਰਫ ਉਹ ਹੀ ਲੋਕ ਅਮਰੀਕਾ ਦੀ ਯਾਤਰਾ ਕਰ ਸਕਣਗੇ ਜਿਨ੍ਹਾਂ ਕੋਲ ਅਸਧਾਰਨ ਅਤੇ ਉੱਚ ਪੱਧਰੀ ਹੁਨਰ ਹਨ ਦੇ ਹੁਣ ਤੱਕ H1B ਵੀਜ਼ਾ ਲਈ ਅਰਜ਼ੀ ਫੀਸ 1 ਤੋਂ 6 ਲੱਖ ਸੀ ਤੇ ਪਿਛਲੇ ਸਾਲ ਭਾਰਤ H1B ਵੀਜ਼ਾ ਦਾ ਸਭ ਤੋਂ ਵੱਡਾ ਲਾਭਪਾਤਰੀ ਸੀ ਜੋ ਕਿ ਪ੍ਰਭਾਵਿਤ ਵੀਜ਼ਾ ਦਾ 71% ਸੀ ਤੇ ਚੀਨ 11.7% ਦੇ ਨਾਲ ਦੂਜੇ ਸਥਾਨ ਤੇ ਸੀ ਭਾਰਤ ਆਈਟੀ ਤਕਨੀਕੀ ਕੰਪਨੀਆਂ ਹਰ ਸਾਲ ਹਜ਼ਾਰਾਂ ਕਰਮਚਾਰੀਆਂ ਨੂੰ H1B ਵੀਜ਼ਾ ਕੰਟਰੈਕਟ ਤੇ ਅਮਰੀਕਾ ਪੇਚ ਰਿਆ ਹਨ ਹਾਲਾਂਕਿ ਇੰਨੀਆਂ ਉੱਚੀਆਂ ਫੀਸਾਂ ਤੇ ਲੋਕਾਂ ਨੂੰ ਅਮਰੀਕਾ ਪੇਚਣਾ ਹੁਣ ਕੰਪਨੀਆਂ ਲਈ ਘਟ ਰAppDataਕ ਹੋਵੇਗਾ ਜਿ ਹਾਂ ਵਾਈਟ ਹਾਊਸ ਦੇ ਸਟਾਫ ਕਤਰ ਵਿਲ ਸ਼ਾਰਫ ਦੇ ਕਿਹਾ ਕਿ ਇਹ ਕਦਮ H1B ਵੀਜ਼ਾ ਲੇਬਰ ਤੋਤ ਨੂੰ ਰੋਕਣ ਦੇ ਲਈ ਜਿਹੜਾ ਕਿ ਚੁੱਕਿਆ ਜਾ ਰਿਹਾ ਤਾਂ ਕਾਫੀ ਜਿਹੜੀ ਦੁਰਵਰਤੋਂ ਹੋ ਰਹੀ ਸੀ ਤਾਂ ਉਸ ਨੂੰ ਜਿਹੜਾ ਕਿ ਰੋਕਣ ਦੇ ਲਈ ਇਹ ਕਦਮ ਜਿਹੜਾ ਕਿ ਚੁੱਕਿਆ ਗਿਆ ਉਹਨਾਂ ਨੇ ਕਿਹਾ ਇਸ ਦਾ ਉਦੇਸ਼ ਉਹਨਾਂ ਉੱਚ ਹੁਨਰਮੰਦ ਕਾਮਿਆਂ ਨੂੰ ਅਮਰੀਕਾ ਆਉਣ ਦੀ ਇਜਾਜ਼ਤ ਦੇਣਾ ਹੈ ਤਾਂ ਜੋ ਉਹਨਾਂ ਖੇਤਰਾ ਵਿੱਚ ਕੰਮ ਕਰਦੇ ਹਨ ਜਿੱਥੇ ਅਮਰੀਕੀ ਨਹੀਂ ਕਰਦੇ ਤਾਂ ਇਸ ਐਲਾਨ ਦੇ ਨਾਲ H1B ਬਿਨੇਕਰਾਂ ਨੂੰ ਸਪੌਂਸਰ ਕਰਨ ਦੇ ਲਈ ਕੰਪਨੀਆਂ ਵੱਲੋਂ ਅਦਾ ਕੀਤੀ ਜਾਣ ਵਾਲੀ फीस 1 लाख डॉलर ਹੋ ਜਾਵੇਗੀ ਤੇ ਇਹ ਯਕੀਨੀ ਬਣਾਏਗਾ ਕਿ ਜਿਨ੍ਹਾਂ ਲੋਕਾਂ ਨੂੰ ਉਹ ਲਿਆ ਰਹੇ ਹਨ ਉਹ ਸੱਚਮੁੱਚ ਬਹੁਤ ਹੁਨਰਮੰਦ ਹਨ ਤੇ ਉਹਨਾਂ ਦੀ ਥਾਂ ਅਮਰੀਕੀ ਕੰਮ ਨਹੀਂ ਲੈ ਸਕਦੇ ਤਾਂ ਹੁਣ ਅਮਰੀਕਾ ਜਾਣਾ ਸੌਖਾ ਨਹੀਂ ਰਿਹਾ 트럼ਪ ਦਾ ਪ੍ਰਵਾਸੀਆਂ ਨੂੰ ਇੱਕ ਹੋਰ ਵੱਡਾ ਝਟਕਾ ਦਿੱਤਾ ਗਿਆ ਦੱਸਦੀ ਹੈ H1B ਵੀਜ਼ਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਜੁੜਾ ਸਾਹਮਣੇ ਆਇਆ ਜਿਹਾ ਅਮਰੀਕਾ ਹੁਣ H1B ਵੀਜ਼ਾ ਲਈ 1 ਲੱਖ ਡਾਲਰ ਯਾਨੀ ਕਿ ਲਗਭਗ 88 ਲੱਖ ਰੁਪਏ ਦੀ ਅਰਜ਼ੀ ਫੀਸ ਲਵੇਗਾ ਤੇ ਰਾਸ਼ਟਰਪਤੀ ਡੋਨਾਲਡ 트럼ਪ ਨੇ ਸ਼ਨੀਵਾਰ ਨੂੰ ਵਾਈਟ ਹਾਊਸ ਦੇ ਓਵਲ ਦਫ਼ਤਰ ਵਿੱਚ ਇਸ ਘੋਸ਼ਣਾ ਪੱਤਰ ਤੇ ਦਸਤਖਤ ਕੀਤੇ ਤੇ ਇਸ ਬਦਲਾਅ ਦੇ ਨਾਲ ਕੰਪਨੀਆਂ ਹੁਣ ਸਿਰਫ ਉਹਨਾਂ ਕਰਮਚਾਰੀਆਂ ਨੂੰ ਹੀ ਅਮਰੀਕਾ ਬੁਲਾ ਸਕਣਗੀਆਂ ਜਿਨ੍ਹਾਂ ਕੋਲ ਸਭ ਤੋਂ ਵਧੀਆ ਹੁਨਰ ਹਨ ਤੇ ਇਸ ਦਾ ਮਤਲਬ ਹੈ ਕਿ ਸਿਰਫ ਉਹ ਹੀ ਲੋਕ ਅਮਰੀਕਾ ਦੀ ਯਾਤਰਾ ਕਰ ਸਕਣਗੇ ਜਿਨ੍ਹਾਂ ਕੋਲ ਅਸਧਾਰਨ ਅਤੇ ਉੱਚ ਪੱਧਰੀ ਹੁਨਰ ਹਨ ਤੇ ਹੁਣ ਤੱਕ H1B ਵੀਜ਼ਾ ਲਈ ਅਰਜ਼ੀ ਫੀਸ 1 ਤੋਂ 6 ਲੱਖ ਸੀ ਤੇ ਪਿਛਲੇ ਸਾਲ ਭਾਰਤ H1B ਵੀਜ਼ਾ ਦਾ ਸਭ ਤੋਂ ਵੱਡਾ ਲਾਭਪਾਤਰੀ ਸੀ ਜੋ ਕਿ ਪ੍ਰਭਾਵਿਤ ਵੀਜ਼ਾ ਦਾ 71% ਸੀ ਤੇ ਚੀਨ 11.7% ਦੇ ਨਾਲ ਦੂਜੇ ਸਥਾਨ ਤੇ ਸੀ ਭਾਰਤ ਆਈਟੀ ਤਕਨੀਕੀ ਕੰਪਨੀਆਂ ਹਰ ਸਾਲ ਹਜ਼ਾਰਾਂ ਕਰਮਚਾਰੀਆਂ ਨੂੰ H1B ਵੀਜ਼ਾ ਕੰਟਰੈਕਟ ਤੇ ਅਮਰੀਕਾ ਭੇਜਦੀਆਂ ਹਨ ਹਾਲਾਂਕਿ ਇੰਨੀਆਂ ਉੱਚੀਆਂ ਫੀਸਾਂ ਤੇ ਲੋਕਾਂ ਨੂੰ ਅਮਰੀਕਾ ਭੇਜਣਾ ਹੁਣ ਕੰਪਨੀਆਂ ਲਈ ਘਟ ਰAppDataਕ ਹੋਵੇਗਾ ਜਿ ਹਾਂ ਵਾਈਟ ਹਾਊਸ ਦੇ ਸਟਾਫ ਕਦਰ ਵਿਲ ਸ਼ਾਰਪ ਦੇ ਕਿਹਾ ਕਿ ਇਹ ਕਦਮ H1B ਵੀਜ਼ਾ ਲੈ ਵਰਤੋਂ ਨੂੰ ਰੋਕਣ ਦੇ ਲਈ ਜਿਹੜਾ ਕਿ ਚੁੱਕਿਆ ਜਾ ਰਿਹਾ ਤਾਂ ਕਾਫੀ ਜਿਹੜੀ ਦੁਰਵਰਤੋਂ ਹੋ ਰਹੀ ਸੀ ਤਾਂ ਉਸ ਨੂੰ ਜਿਹੜਾ ਕਿ ਰੋਕਣ ਦੇ ਲਈ ਇਹ ਕਦਮ ਜਿਹੜਾ ਕਿ ਚੁੱਕਿਆ ਗਿਆ ਉਹਨਾਂ ਨੇ ਕਿਹਾ ਇਸ ਦਾ ਉਦੇਸ਼ ਉਹਨਾਂ ਉੱਚ ਹੁਨਰਮੰਦ ਕਾਮਿਆਂ ਨੂੰ ਅਮਰੀਕਾ ਆਉਣ ਦੀ ਇਜਾਜ਼ਤ ਦੇਣਾ ਹੈ ਤਾਂ ਜੋ ਉਹਨਾਂ ਖੇਤਰਾ ਵਿੱਚ ਕਰਦੇ ਹਨ ਜੁੱਥੇ ਅਮਰੀਕੀ ਨਹੀਂ ਕਰਦੇ ਤਾਂ ਇਸ ਐਲਾਨ ਦੇ ਨਾਲ H1B ਬਿਨੇ ਕਰਾ ਨੂੰ ਸਪான்ਸਰ ਕਰਨ ਦੇ ਲਈ ਕੰਪਨੀਆਂ ਵੱਲੋਂ ਅਦਾ ਕੀਤੀ ਜਾਣ ਵਾਲੀ ਫੀਸ 1 ਲੱਖ ਡਾਲਰ ਹੋ ਜਾਵੇਗੀ